ਹਾਂ ਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਹਾਂ ਫੋਰਮੈਨ ਜੀ, ਫਿਰ ਇੱਧਰ ਦਾ ਆ ਬੰਦਾ ਗੁੱਸੇ ਹੋ ਗਿਆ ਜੀ, ਕਹਿੰਦਾ ਮੇਰੀ ਉਹ ਨਹੀਂ ਲਈ। ਆ ਜਾ ਫਿਰ ਮੂਹਰੇ ਤੁਰ, ਤੂੰ ਤਾਂ ਪਿੱਛੇ ਪਿੱਛੇ ਆ। ਉਹ ਇਹ ਫੋਰਮੈਨ ਸਾਹਿਬ ਨੇ ਜੀ ਆਪਣੇ। ਇਹ ਮੁੰਡੇ ਤਿਆਰੀ ਕਰ ਰਹੇ ਨੇ ਮਸ਼ੀਨਾਂ ਦੀ, ਕੋਈ ਫਿਲਟਰ ਝਾੜਦਾ ਆ, ਕੋਈ ਗਰੀਸ ਪਾਣੀ ਮਾਰਦਾ, ਕੋਈ ਮੁੱਛਾਂ ਫਸਾ ਲਿਆ ਕੱਲ, ਮੁੱਛਾਂ ਸਿੱਧੀਆਂ ਕਰਦਾ। ਤੇ ਤਿਆਰ ਵਿਆਰ ਹੋ ਕੇ ਚੈੱਕ ਕਰਨ ਆਏ ਨੇ ਦੁਬਾਰੇ ਅੰਦਰ ਉੱਠ ਕੇ ਵੀ ਮੁੰਡਿਆਂ ਨੇ ਕੰਮ ਕਰਿਆ ਕਿ ਨਾ। ਹੈ ਫੋਰਮੈਨ ਜੀ? ਉਹ ਬਚੀ ਲੱਗੇ ਹੋਏ ਨੇ ਇੱਧਰ। ਐ ਹੁੰਦੀ ਆ ਤਿਆਰੀ ਤੜਕੇ ਤੜਕੇ।
ਜੀ ਸਰਦਾਰ ਜੀ, ਵਧੀਆ।
ਝਾੜ ਲਿਆ ਫਿਲਟਰ। ਉਹ ਇੰਜਣ ਥੱਲੇ ਹਵਾ ਮਾਰਦੇ ਨੇ ਆਪਣੇ ਵਾਲੇ, ਅੱਜ ਸਫਾਈ ਚੱਲ ਰਹੀ ਹੈ। ਆਹ ਆਪਣੇ ਸੰਦੀਪ ਫੋਰਮੈਨ ਸਾਹਿਬ ਰੱਸੀ ਬਣਾ ਰਹੇ ਨੇ ਪੈਪ ਟੰਗਣ ਵਾਸਤੇ। ਗੁੰਦ ਕੇ ਹੈ, ਨਾਰਮਲ ਰੱਸੀ ਨਹੀਂ ਪਾਉਣੀ ਕਹਿੰਦਾ, ਸਪੈਸ਼ਲ ਬਣਾ ਕੇ ਪਾਉਣੀ ਹੈ।
ਹਾਂ।
ਪੈਪ ਬੰਨਣ ਨੂੰ ਨਹੀਂ, ਪੈਪ ਨਹੀਂ ਬੰਨਣਾ ਕਹਿੰਦਾ, ਇੱਥੇ ਡਿੱਗੀ ਜਾਵੇ, ਲਟਕੀ ਜਾਵੇ ਤੁਹਾਡਾ।
ਤੇ
ਲੈ ਜਾ ਮਸ਼ੀਨ।
ਮੈਂ ਨਹੀਂ ਜਾਂਦਾ।
ਰੋਜ਼ ਲਾਂਦੀ ਸੀਗਾ ਮੈਂ ਵੈਸੇ।
ਮੈਨੂੰ ਵੀ ਕੰਮ ਹੈ ਯਾਰ, ਨਵੀਂ ਮਸ਼ੀਨ ਹੈ, ਦੇਖੀ ਯਾਰ।
ਹੂੰ
ਰੋਜ਼ ਲਾਂਦੀ ਸੀਗਾ।
ਮਸ਼ੀਨ ਪੇ ਵੀ ਲਈ ਹੋਈ ਹੈ।
ਆ ਕਰਤਾਰ ਤਾਂ ਚੱਲੀ, ਫਰੈਂਡ ਵੀ ਚੱਲੀ। ਪਹਿਲਾਂ ਕਰਤਾਰ ਦੱਸਦੀ ਮੈਨੂੰ ਲੱਗਦਾ ਤੇ ਆਵਾਂਗੇ ਆਪਾਂ ਇਹਨਾਂ ਨੂੰ ਲੰਘਣ ਦੋ। ਰਸਤਾ ਥੋੜਾ ਇੱਥੋਂ ਮੋੜ ਜਾ ਹੋਇਆ। ਬਹੁਤ ਔਖੀ ਹੁੰਦੀ ਆ ਤਿਆਰੀ ਮਸ਼ੀਨਾਂ ਦੀ, ਰੋਜ਼ ਵਿਆਹ ਹੁੰਦਾ ਐ ਸਮਝ ਲਓ। ਗਰੀਸ, ਫਿਲਟਰ, ਕੋਈ ਚੈਨ ਚੂਨ ਢਿੱਲੀ ਟਾਇਟ, ਹੋਰ ਕੋਈ ਦਿੱਕਤ, ਬਹੁਤ ਕੁਛ ਕਰਨਾ ਪੈਂਦਾ। ਊਈਂ ਚੱਲਦੇ ਹੈਗੇ। ਤਾਰ ਆ, ਤਾਰ ਚੱਕ ਲੋ। ਬੈਲਟਾਂ ਨਹੀਂ ਹੇਠਾਂ ਕਰੀਆਂ, ਫਿਲਟਰ ਝਾੜ ਕੇ ਉੱਤੇ ਹੀ ਰੱਖ ਦਿੱਤੀਆਂ। ਓਏ ਫਿਰੋਜ਼, ਲਓ ਜੀ, ਮਗਰੇ ਚੱਲੀ ਫਰੈਂਡ ਜੀ ਆਪਣੀ, ਰੰਗ ਕਰਾ ਕੇ ਨਵੀਂ ਇਹਦੀ ਜਾਵਾਂ, ਪੂੰਛ ਪਾਂਛ ਲਾਤੀ ਨਵੀਂ। ਦੂਰੋਂ ਚੱਲਦੀ ਤਾਂ ਤਾਂ ਜਮੀ ਨਹੀਂ ਪਤਾ ਲੱਗਦਾ ਵੀ ਨਵੀਂ ਹੈ ਕਿ ਪੁਰਾਣੀ ਹੈ। ਤੇ ਆਹ ਪਿੰਡ ਦੇ ਵਿੱਚ ਹੁਣ ਮੰਨ ਲਓ ਤੁਸੀਂ ਆਪਣਾ ਹਫ਼ਤਾ ਕੁ ਹੋਰ ਲੱਗੂ, ਉਦੋਂ ਬਾਅਦ ਜਾਣਾ ਅੱਗੇ। ਉਰਾਂ ਨੂੰ ਕੱਟ, ਉਰਾਂ ਨੂੰ ਚੱਲੀ ਫਰੈਂਡ ਜੀ ਵੀ। ਉਦੋਂ ਬਾਅਦ ਆਇਆ ਨੰਬਰ ਆਪਣਾ, ਕਰੀਏ ਆਪਾਂ ਵੀ ਸਟਾਰਟ। ਲਓ ਜੀ, ਕਟਰ ਪਾ ਲਿਆ ਆਪਾਂ ਤੇ ਉਹ ਅੱਗੇ ਆ ਖੇਤ ਵੜਦੇ ਆ ਆਪਾਂ। ਤਾਰਾਂ ਆ ਬਾਹ ਵੀ ਬਾਹ ਵੀ ਦਿੱਤੇ, ਦੇਖ ਲਓ ਖੇਤ ਇਹਨਾਂ ਨੇ। ਜੇ ਤਾਂ ਵੱਢਦੇ ਵੱਢਦੇ ਮਾੜੀਆਂ ਮੋਟੀਆਂ ਕਣੀਆਂ ਕੰਡਾ ਜਿਹਾ ਹੋ ਗਿਆ ਜਦੀ ਬੀਜ ਦੇਣਾ ਇਹਨਾਂ ਨੇ ਸੋਇਆਬੀਨ, ਨਹੀਂ ਫਿਰ ਜਾਂ ਮੀਂਹ ਪੈਂਦੇ ਨੇ ਉਦੋਂ। ਝੰਡਾ ਆਹ ਖੜਾ ਰਖੇ ਨੇ ਬੰਦੇ ਲਸਣ ਦੀ ਰਾਖੀ ਰੋਜ਼ਾਂ ਤੋਂ, ਉਹ ਖੜਾ ਡਿਊਟੀ ਕਰਦੇ ਨੇ ਵਿਚਾਰੇ ਦਿਨ ਰਾਤ ਧੁੱਪੇ। ਰੋਜ਼ ਬਹੁਤ ਨੇ ਘੋੜਾ ਰੋਜ਼ ਜੇ ਕਹਿੰਦੇ ਨੇ ਇਹ, ਆਪਾਂ ਰੋਜ਼ ਕਹਿੰਦੇ ਆ। ਨੀਲ ਗਾਏ, ਉਹ ਵੀ ਨੀਲ ਗਾਏ ਵੀ ਕਹਿੰਦੇ ਨੇ। ਡਾਰਾਂ ਦੀਆਂ ਡਾਰਾਂ ਹੀ ਆਉਂਦੀਆਂ ਨੇ ਜਿੱਧਰ ਆਉਂਦੀਆਂ ਨੇ। ਆਹ ਤਾਂ ਹੀ ਬਣਾਈਆਂ ਹੋਈਆਂ ਨੇ ਇਹਨਾਂ ਦੀਆਂ ਝੋਪੜੀਆਂ ਜਿਹੀਆਂ, ਤੇ ਰਾਤ ਨੂੰ ਫਿਰ ਇੱਥੇ ਹੀ ਰਹਿੰਦਾ ਇਹਨਾਂ ਦਾ ਬੰਦਾ ਰਾਖੀ ਵਾਸਤੇ, ਅੱਗ ਜੀ ਮਚਾ ਕੇ ਬੈਠੇ ਰਹਿੰਦੇ ਨੇ। ਮੌਸਮ ਉਹ ਕਿੱਥੇ ਗਾ, ਕਣਕ ਤਾਂ ਦੀਂਦੀ ਨਹੀਂ ਕਿਤੇ, ਸਾਰੀਆਂ ਤਾਂ ਲਾਪਰੀਆਂ ਪਈਆਂ ਨੇ ਵਾਲੀਆਂ, ਇਹ ਆਪਣੀ ਵੱਢੀਆਂ ਨੇ ਸਾਰੀਆਂ।
ਬਸ ਉਰੇ ਤਾਂ ਨੇੜੇ ਹੀ ਆ ਕੰਮ, ਪੰਜ ਚਾਰ ਦਿਨਾਂ ਦਾ ਹੋਰ ਰਹਿ ਗਿਆ ਕੰਮ, ਇੱਥੋਂ ਨਿਬੜਨ ਵਾਲਾ ਹੀ ਆ। ਜ਼ੋਰ ਮਾਰ ਕੇ ਵੱਧ ਤੋਂ ਵੱਧ ਚਲੋ ਹਫ਼ਤਾ ਲੱਗ ਜੂਗਾ, ਟੁੱਟ ਫੁੱਟ ਜੀ ਰਹਿ ਜਾਂਦੀ ਆ ਮਗਰੋਂ, ਫਿਰ ਤੁਹਾਨੂੰ ਪਤਾ ਹੀ ਆ। ਤੇ ਉਦੋਂ ਬਾਅਦ ਹੁਣ ਇੱਕ ਆਪਣਾ ਹੋਰ ਅੱਗੇ ਟਿਕਾਣਾ, ਫਿਰ ਉੱਧਰ ਜਾਵਾਂਗੇ। ਉੱਧਰ ਲੱਗ ਜਾਣਗੇ ਆਪਣੇ ਮੈਨੂੰ ਲੱਗਦਾ ਅਪ੍ਰੈਲ ਦੀ ਦਸ ਤਰੀਕ ਤੱਕ ਚੱਲ ਜਾਂਦਾ ਹੁੰਦਾ ਉੱਥੇ। ਐਤਕੀ ਤਾਂ ਸ਼ਾਇਦ ਪਹਿਲਾਂ ਹੀ ਨਿਬੜ ਜਾਵੇ, ਕਿਉਂ ਗੇਤਾ ਕੰਮ ਸਾਰੇ। ਅੱਗੇ ਅਪ੍ਰੈਲ ਦੀ ਨੌ ਦਸ ਇੱਥੇ ਕਿ ਤੁਰਦੇ ਹੁੰਦੇ ਆ ਉੱਥੋਂ। ਆਹ ਪਤੰਦਰ ਕਣਕ ਬੀਜੀ ਬੈਠਾ, ਇਹ ਕਾਹਦਾ ਜੀ? ਆਹ ਡੋਰੀਆਂ ਵੀ ਆਉਂਦੇ ਆਉਂਦੇ ਨਵੀਆਂ ਪਵਾਈਆਂ ਨੇ ਮਸ਼ੀਨਾਂ ਦੇ, ਤਿੰਨਾਂ ਦੇ ਤਿੰਨ ਤਿੰਨ ਡੋਰੀਆਂ, ਇੱਧਰ ਇੱਕ, ਇੱਧਰ ਇੱਕ, ਪੂੰਛ ਤੇ। ਇਹ ਕੌਣ ਸੀ ਕਾਟਨੀ ਹੈ ਭਈਆ, ਕੌਣ ਸੀ ਕਾਟਨੀ ਹੈ? ਆ ਫੋਟੋ ਆਪਣਾ ਫੋਰਮੈਨ ਆ। ਇੱਧਰ ਦੀ ਟੱਪ ਜੂਗਾ, ਇੱਥੋਂ ਹੀ ਟਪਾ ਮਾ ਦੇ, ਇੱਧਰ ਲਈ ਆ ਆ ਵੱਢਣੀ ਆ। ਹੱਥ ਪਹਿਲਾਂ ਉਧਰ ਨੂੰ ਕਰਦਾ। ਪੋਸ਼ਕ ਕਸੀਰਾਂ ਵਾਲੀ ਆ ਗਈ ਅੱਜ ਭਾ। ਇਹਦਾ ਝਾੜ ਜਾ ਇਹ ਵੀ ਠੀਕ ਹੈ, ਐਤਕੀ ਨਿਕਲੀ ਜਾਂਦੀ ਆ ਗਿਆਰਾਂ ਗੂਰਾਂ ਕਦੀ। ਇਹ ਹੈਗਾ ਜਣੀ ਆਹਾ ਹਰੇਕ ਵਾਰ ਨਾਲੋਂ ਘੱਟ ਹੈ, ਪਰ ਐਤਕੀ ਦੇ ਹਿਸਾਬ ਨਾਲ ਦੂਈਆਂ ਨਾਲੋਂ ਵੱਧ ਆ। ਆਪਣੇ ਤਾਂ ਘੱਟ ਹੀ ਹੁੰਦੀ ਆ ਵੈਰਾਈਟੀ ਜੀ। ਇੱਧਰ ਦੀ ਲੰਘ ਜੂ, ਮੈਂ ਕਹਿੰਦਾ ਸੌਖੀ ਹੋਏ। ਇੱਧਰ ਤਾਂ ਇਹਦਾ ਇਹੋ ਜਿਹੇ ਪਤੰਦਰ ਨੇ ਆ, ਪੈਪ ਪੂਪ ਤਾਂ ਦੂਰ ਦੀ ਗੱਲ ਹੈ, ਆ ਤਾਰਾਂ ਤੂਰਾਂ ਜਾਂ ਮੋਟਰਾਂ ਵਾਲੀਆਂ ਇੱਧਰੋਂ ਉੱਧਰ ਪਾਈਆਂ ਹੁੰਦੀਆਂ ਨੇ ਨਾ, ਮਸ਼ੀਨ ਆ ਜਾਂਦੀ ਹੈ ਜ਼ਿਆਦਾ, ਐ ਨਹੀਂ ਪਤਾ ਗੇੜਾ ਲਾ ਕੇ ਕਹਿਣ। ਔਰ ਇਹ ਵੀ ਟੋਆ ਜਾ ਆ, ਦੇਖੀ ਟੋਆ ਜਾ ਵੀ ਜਦ ਮਸ਼ੀਨ ਘੇਰਾ ਪਾ ਲੈਂਦੀ ਆ, ਮਗਰੋਂ ਕਹਿੰਦੇ ਨੇ ਖੜੇ ਹੋ ਦੋ ਮਿੰਟ, ਤਾਰਾਂ ਦੀਆਂ ਵਿੱਚ। ਹਾਂ ਆ ਮੁੱਢ ਮੱਢ ਜਾਂ ਨਾ ਹੋਵੇ ਇੱਥੇ, ਉਧਰ ਹੀ ਠੀਕ ਹੈ।
ਲਓ ਜੀ, ਮਸ਼ੀਨ ਲਵਾਈਏ, ਹੁਣ ਫੇਰ ਅੱਗੇ ਚਲਾਵਾਂਗੇ ਵੀਡੀਓ। ਲਓ ਜੀ, ਮਸ਼ੀਨ ਚਲਾਤੀ ਆਪਾਂ, ਆ ਵੱਢਣਾ ਸਾਰਾ ਉਹ ਤੱਕ। ਤੇ ਇੱਧਰ ਲਵੇ ਸੜਕ ਦੇ ਬਾਗ ਆ ਸੰਤਰਿਆਂ ਦਾ। ਉਹ ਇੱਕ ਬੰਦਾ ਤਾਂ ਵੜ ਗਿਆ ਚੋਰ ਆਪਣਾ, ਉਹ ਤੋੜ ਰਿਹਾ। ਆਪਾਂ ਹੀ ਵੜਦੇ ਆ ਉਹਨੂੰ ਤਾਰ ਜੀ ਤੋਂ ਬੋਚ ਕੇ, ਤਾਰ ਲਾਈ ਹੋਈ ਆ। ਖਾ ਕੇ ਆਉਂਦੇ ਆ ਸੰਤਰੇ ਸੰਤਰੇ। ਚਲੋ ਉਹਦੀ ਆ ਗਏ, ਲੋੜ ਹੀ ਨਹੀਂ ਜਾਣ ਦੀ ਆਪਾਂ ਨੂੰ।
ਸੈਂਟਰ ਉੱਥੇ ਲੈ ਗਏ ਤੇਰੀ ਸੁਣ।
ਤਿੰਨ ਛੇ ਨੌ ਦਸ ਤੀਗੇ ਨੌ ਨੇ, ਚਮਕਦੇ ਦੇਖ ਕਿਵੇਂ ਨੇ ਬਾਈ।
ਨਿਸ਼ਾਨੀ ਦੀ ਉਹਦੇ ਆ ਗਿਆ। ਲਿਆ ਕੇ ਆਵਾਂ। ਬੇਟਾ ਵਧੀਆ ਦੀ ਭੈਣ ਦਰ ਭਰਿਆ ਪਿਆ ਜਿਵੇਂ ਲੁੱਟਿਆ ਪਿਆ।
ਹੂੰ ਜਿਹੜੇ ਇਹੋ ਜਿਹੇ ਹੁੰਦੇ ਨੇ ਉਹ ਨਹੀਂ ਇੰਨੇ ਮਿੱਠੇ ਹੁੰਦੇ, ਆਹੀ ਮਿੱਠੇ ਹੁੰਦੇ ਨੇ ਹਰੇ ਜਿਹੇ।
ਮੈਂ ਤੂੰ ਹੀ ਤੋੜਿਆ ਆਪਾਂ।
ਲਓ ਜੀ, ਆਹ ਘੇਰੇ 'ਚ ਮਸ਼ੀਨ ਲਾਈ ਤੀ ਆਪਾਂ, ਤੇ ਮੈਂ ਕਹਿੰਦਾ ਨਜ਼ਾਰਾ ਆ ਗਿਆ ਕਣਕ ਵੱਢਣ ਦਾ, ਜਮਾ ਸੁੱਕੀ ਤੇ ਲੋਕਵਨ ਕਣਕ ਇਹ ਬੀਜ ਵਾਲਿਆਂ ਨੂੰ ਦਿੱਤੀ ਹੈ ਕਹਿੰਦੇ, ਤਾਂ ਹੀ ਇੱਕ ਸਾਰ ਖੜੀ ਹੈ ਸਾਰੀ, ਕੋਈ ਅੱਡ ਦਾ ਬੋਝਾ ਨਹੀਂ, ਕੋਈ ਗੁੱਲੀ ਡੰਡਾ ਨਹੀਂ, ਬੀਜ ਵਾਲਿਆਂ ਨੂੰ ਵੇਚੀ ਆਈ ਤੇ ਪੂਰੀ ਵਧੀਆ ਸਫਾਈ ਆ ਰਹੀ ਹੈ। ਆਹ ਟਰੈਕਟਰ ਆ ਰਿਹਾ, ਟੈਂਕ ਭਰ ਗਿਆ ਸੀ। ਤੇ ਲੋਕਵਾਨਾਂ ਨਾਲੇ ਤਾਂ ਵੀ ਜਣੀ ਇਸ ਦਾ ਇੰਨਾ ਫਰਕ ਹੈ, ਜਮਾ ਸਾਫ਼ ਕਣਕ ਨਿਕਲ ਰਹੀ ਹੈ। ਤੇ ਆਮ ਉਹਦੇ ਨਾਲੋਂ ਰੇਟ ਚੱਲਦਾ ਜਿਹੜਾ, ਉਹਦੇ ਨਾਲੋਂ ਮਹਿੰਗੀ ਵਿਕੂ ਇਹ ਇਹਨਾਂ ਦੀ ਬੀ ਵਾਸਤੇ ਲੋਕਵਨ। ਦੇਖੋ ਸਫਾਈ ਸੁੱਕੀ ਚ ਕਿੰਨੀ ਆ ਰਹੀ ਹੈ। ਉਹੀ ਗਿੱਲੀਆਂ ਵਢਾਈ ਜਾਂਦੇ ਨੇ, ਫਿਰ ਕਹਿੰਦੇ ਨੇ ਕੋਈ ਆਉਂਦੀ ਹੈ, ਕੋਈ ਆਉਂਦੀ ਹੈ। ਚੱਲ ਅੱਗੇ ਨੂੰ ਕਰ ਲ। ਲਓ ਜੀ, ਪਹਿਲਾਂ ਤਾਂ ਵੜਦੇ ਸੀ ਉਧਰ ਨੂੰ ਲੰਬੇ ਲੋਟ, ਤੇ ਹਵਾ ਇੰਨੀ ਚੱਲ ਪਈ ਉਧਰੋਂ ਜਾਂ ਮੁੜ ਕੇ ਆਉਂਦੀ ਹੈ ਮਸ਼ੀਨ, ਘੁੰਮ ਘੁੰਮ ਕੇ ਜੇ ਅੱਖਾਂ 'ਚ ਹੀ ਪਈ ਜਾਂਦਾ ਕਰਦਾ, ਅੱਖਾਂ ਭੰਨਦੀਆਂ। ਹੁਣ ਇੱਧਰ ਨੂੰ ਛੋਟੇ ਲੋਟ ਨੂੰ ਲੱਗਿਆ ਵੱਢਣ, ਇੱਧਰ ਨੂੰ ਹਵਾ ਚੱਲਦੀ ਹੈਗੀ, ਪੂਰੀ ਵਧੀਆ ਹਵਾ ਚੱਲਦੀ ਆ। ਆਉਣ ਦੇ, ਆਉਣ ਦੇ, ਵਿੱਚ ਹੀ ਆਉਣ ਦੇ। ਨਵੇੜਦਾ ਖੇਤ ਜਦਾਂ ਤੇ ਮੌਸਮ ਵੀ ਬੱਦਲ ਵਾਲਾ ਹੋ ਗਿਆ ਅੱਜ ਫੇਰ, ਬੱਦਲ ਬਾਈ ਜੀ। ਤੇ ਲੋਡ ਕਰਨਾ ਪਊ ਹੁਣ ਫੇਰ ਪਿੰਡ ਦੇ ਪਰਲੇ ਪਾਸੇ ਜਾਣਾ, ਪਿੰਡ ਵਿੱਚ ਦੀ ਲੰਘ। ਓ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਜਾਂਦਾ ਗੋਲੀ ਬਣਿਆ, ਘੁਮਾ ਦੇ ਇੱਥੇ ਹੀ। ਇੱਧਰ ਹੀ ਧਰ ਕੇ ਦੇਖੀਏ ਅੱਜ, ਹੋਰਾਂ ਦੀ ਕਰਕੇ ਦੇਖੀਏ।
ਆਹ ਸਾਹਮਣੇ ਪਿੰਡ ਹੈ, ਪਿੰਡ ਤੋਂ ਉੱਪਰ ਹੀ ਜਾਣਾ ਸੀ, ਇੰਨੇ ਗੇੜੀ ਕਰਨਾ ਪਊਗਾ। ਆ ਗਿਆ ਬੰਦਾ ਵੀ ਆ ਗਿਆ ਆਪਣਾ ਸੁਨੇਹਾ ਲੈ ਕੇ। ਚੋਬਰ ਆਹਾ ਹਾ ਹਾ, ਕਿੱਧਰ ਨੂੰ?
अरे परसों दिन बहुत चली गाड़िया।
भैया हमारी तो रोज ही चलती है, हर रोज।
अरे परसों ना घंटा भैया लो, ये तो डेली चली नहीं तीनों गाड़िया।
पाँच दिन हो गए, पूरा पूरी गाड़ी लगती है तीनों गाड़ी।
हाँ लो मामूल समझी।
ਲਓ ਜੀ, ਆ ਇੱਕ ਹੋਰ ਲਾਤੀ ਖੇਤ 'ਚ ਆਪਾਂ ਮਸ਼ੀਨ, ਤੇ ਆਹ ਵੀ ਵੱਢਿਆ ਇੱਕ, ਆਹ ਖੇਤ ਵੱਢਿਆ ਆਪਾਂ, ਤੇ ਇੰਨਾ ਨਰਮ ਵੀ ਹੈ, ਪਹਿਲੀ ਵਾਰੀ ਦੇਖਿਆ ਮੈਂ। ਮਾੜਾ ਜਿਹਾ ਕਰਦਾ ਸਾਰੀ ਬੱਲੀ ਭਰ ਜਾਂਦੀ, ਪੂਰੀ ਸਫਾਈ ਆਈ ਆ। ਊਂ ਜਣੀ ਵਿੱਚ ਆਹ ਤੀ ਇਹਦੇ ਜਮੀ ਜੁਮੀ ਜੀ, ਉਹਦੇ ਕਰਕੇ ਥੋੜਾ ਜਿਹਾ ਹੋ ਗਿਆ, ਜਮੀ ਜੇ ਆ ਗਏ ਦਾਣੇ ਜੇ, ਨਹੀਂ ਇੰਨਾ ਉਹ ਤੀ ਸਫਾਈ ਜਦੀ ਭਰ ਜਾਂਦੀ ਆ ਬੱਲੀ ਹੱਥ 'ਚ ਮਾੜਾ ਜਿਹਾ ਦੱਬਣ ਸਾਰੇ ਦਾ। ਪਤਾ ਨਹੀਂ ਕਿਹੋ ਜਿਹਾ ਵੀ ਹੈ। ਆ ਮਿਲ ਗਈ ਟਪਰੀ ਜਿਹੀ ਇੱਕ ਹੋਰ ਆਪਾਂ ਨੂੰ ਅੱਜ, ਲੋਕ ਲਾਇਆ ਬਹਿਨੇ ਇਹਦੇ ਅੰਦਰ, ਮੰਜਾ ਮੰਜਾ ਪਿਆ। ਹਵਾ ਦਾ ਵੀ ਸਿਰਾ ਹੀ ਕਰਾਇਆ ਪਿਆ ਰੱਬ ਨੇ ਅੱਜ। ਵਾਹ ਜੀ ਵਾਹ, ਦੇਖੋ ਅੰਦਰੋਂ ਨਜ਼ਾਰਾ ਹੈ, ਸਨ ਰੂਫ, ਚੁੱਲ੍ਹਾ ਅੰਦਰ, ਇਹ ਵੀ ਬਣਾ ਰੱਖਿਆ ਪੰਜਾ ਜਿਹਾ ਲੱਕੜ ਦਾ। ਉਹ ਬਹਿਨੇ ਆ ਮੰਜੇ ਤੇ। ਲਓ ਜੀ, ਅੱਜ ਫੇਰ ਮੌਸਮ ਖਰਾਬ ਤੇ ਸਾਢੇ ਕੁ ਪੰਜ ਹੋ ਚੁੱਕੇ ਨੇ, ਤੇ ਆਹ ਦੋ ਖੇਤ ਲਾਸਟ ਨੇ ਆਪਣੇ, ਉੱਧਰ ਚੱਲ ਰਹੀ ਹੈ ਮਸ਼ੀਨ। ਤੇ ਇਹ ਤੋਂ ਬਾਅਦ ਊਂ ਤਾਂ ਲਾਸਟ ਨੇ, ਰਾਤ ਰੂਤ ਨਹੀਂ ਇੱਥੇ ਲੱਗਦੀ ਹੈਗੀ। ਕੀ ਕਹਿਣਾ, ਜੇ ਕੋਈ ਮੌਸਮ ਕਰਕੇ ਆ ਗਿਆ ਤਾਂ ਵਧੀਆ ਗੱਲ ਹੈ, ਵੜਦਾ ਹੈ ਕਿਸੇ ਦੇ, ਬਾਕੀ ਨਹੀਂ ਲਾਸਟ ਆ।
हाँ तो ये कटना यार
ਕਣੀਆਂ ਆ ਗਈਆਂ।
उन्हें बात कर लो।
ਲਓ ਜੀ, ਬੱਦਲ ਹੋ ਗਿਆ ਬਹੁਤ ਤੇ ਕਣੀਆਂ ਦਾ ਲੱਗ ਗਈਆਂ ਪੈਣ। ਇੱਕ ਉਹ ਚੱਲਦੀ ਆ ਕੇ ਐਸ ਬੱਦਲਾਂ ਦੇ ਥੱਲੇ, ਇੱਧਰ ਆ ਚੱਲਦੀ ਆ ਆਪਣੀ ਕੇ ਐਸ।
ਵੱਢਣ ਵਾਲਾ ਰਹਿੰਦਾ ਸੀ ਅਜੇ ਮੂਹਰੇ, ਦੇਖਦੇ ਆ ਕੀ ਬਣਦਾ। ਆ ਗਿਆ ਮੀਂਹ ਪੂਰਾ ਜ਼ੋਰਾਂ ਤੇ, ਉਹ ਸਾਹਮਣੇ ਦਿਖ ਰਿਹਾ। ਆਪਣੇ ਲਈ ਵਧੀਆ ਕਣੀਆਂ ਆ ਗਈਆਂ। ਲੋ ਜੀ, ਮੀਂਹ ਆ ਗਿਆ ਪੂਰਾ ਜ਼ਬਰਦਸਤ। ਆਹ ਛੱਡਤਾ ਟੁਕੜਾ ਜਾ। ਓਏ ਇੱਥੇ ਮਸ਼ੀਨ ਫਸ ਜੇ, ਮਸ਼ੀਨ ਲੈ ਕੇ ਚੱਲਦੇ ਆ ਬਾਹਰ। ਆਹ ਭਿਉਂਦੇ ਓਏ, ਓ ਵਾਹ ਰੱਬਾ, ਲੱਗਦੀਆਂ ਨੇ ਫੋਨ ਤੇ ਵੀ ਕਣੀਆਂ। ਉੱਤਰ ਜੋ ਇੱਥੋਂ, ਉੱਚਾ ਤਾਂ ਨਹੀਂ ਜਾਂਦੇ। ਨਮਾ ਦੇ।